ਦੇਸ਼ ਬਾਈ ਜਨਵਰੀ ਦੇ ਦਿਨ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਦਾ ਇੰਤਜ਼ਾਰ ਕਰ ਰਿਹਾ ਹੈ। ਰਾਮ ਭਗਤ ਵੱਖ-ਵੱਖ ਮੋਟਰ ਗੱਡੀਆਂ ਰਾਹੀਂ ਅਯੁੱਧਿਆ ਪਹੁੰਚਣ ਦੀ ਤਿਆਰੀ ਕਰ ਰਹੇ ਨੇ। ਉੱਥੇ ਹੀ ਪੰਜਾਬ ਦੇ ਬਟਾਲੇ ਦਾ ਰਹਿਣ ਵਾਲਾ ਨੌਜਵਾਨ ਨਿਤਿਨ ਪਾਟੀਆ ਵੀ ਅਜਿਹਾ ਰਾਮ ਭਗਤ ਏ ਜੋ ਅਯੁੱਧਿਆ ਵਿੱਚ ਸ਼੍ਰੀ ਰਾਮ ਦੇ ਦਰਸ਼ਨ ਲਈ ਉਤਸੁਕ ਏ। ਨਿਤਿਨ ਪਾਟੀਆ ਨੇ ਸਾਈਕਲ ਤੇ ਅਯੁੱਧਿਆ ਜਾਣ ਦਾ ਫੈਸਲਾ ਕੀਤਾ ਏ। ਉਸ ਦਾ ਕਹਿਣਾ ਹੈ ਕਿ ਪਰਿਵਾਰ ਦੇ ਸਹਿਯੋਗ ਨਾਲ ਉਹ ਇੱਕ ਹਜ਼ਾਰ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਪੰਦਰਾਂ ਤੋਂ ਵੀਹ ਦਿਨਾਂ ਵਿੱਚ ਪ੍ਰਭੂ ਦੀ ਨਗਰੀ ਅਯੁੱਧਿਆ ਜਾ ਕੇ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਵੇਗਾ।
ਦੇਖੋ ਜੀ, ਬਟਾਲੇ ਤੋਂ ਅਯੋਧਿਆ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਹੈ ਕੁਛ। ਗੂਗਲ ਤੇ ਸਰਚ ਮਾਰਿਆ, ਇੰਨਾ ਸੀ। ਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਪਰਮਾਤਮਾ ਨੇ ਚਾਹਿਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਣੀ, ਇਹ ਮੇਰੇ ਮਨ ਦਾ ਵਿਸ਼ਵਾਸ ਹੈ।
ਨਿਤਿਨ ਦੀ ਪਤਨੀ ਨੇ ਕਿਹਾ ਕਿ ਸਫ਼ਰ ਜ਼ਰੂਰ ਲੰਬਾ ਏ, ਪਰ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਸਦਕਾ ਉਹ ਇਸ ਸਫ਼ਰ ਨੂੰ ਪੂਰਾ ਕਰਨ ਵਿੱਚ ਜ਼ਰੂਰ ਕਾਮਯਾਬ ਹੋਣਗੇ।
ਹੈ ਸਾਈਕਲ ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ 'ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ 'ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਖੁਸ਼ੀ, ਇੰਨੀ ਇੰਨੇ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ 'ਤੇ ਜਾਣਾ, ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਵੇ।